ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ ਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੰਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਤੋਕੜ ਗੱਭਣ ਆ ਤੇ ਕੋਈ ਤੋਕੜ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵੀਰ ਜੀ ਬਾਬੇ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨਜ਼ਦੀਕ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਮੋਬਾਈਲ ਨੰਬਰ 9781685435।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਆ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ।
ਤੋਕੜ ਗੱਭਣ ਜੇ ਵੀਰ ਜੀ, 9 ਮਹੀਨਿਆਂ ਦੀ ਵੀਰ ਜੀ, ਚੈੱਕ ਪਾਸ ਹੈ, ਕੋਈ 2-4 ਦਿਨ ਗਾਂਹ ਗਾਂਹ ਹੋ ਸਕਦੇ ਆ।
ਕਿੰਨੇ ਚਿਰ ਦੀ ਚੈੱਕ ਪਾ? ਅੱਛਾ।
ਆਪਾਂ ਆਪਣੀ ਚੈੱਕ ਪਾਸ ਕਰਾ ਕੇ ਲਿਆਂਦੀ ਆ,
ਤਿੰਨਾਂ ਤੋਂ ਥੋੜੇ ਇੱਕ ਦੋ ਦਿਨ ਘੱਟ ਹੋ ਸਕਦੇ ਆ।
ਅੱਛਾ।
ਠੰਡਾ ਟੀਕਾ ਲਵਾਇਆ। ਜਿਹੜੇ ਕਿ ਵੀਰ ਨੇ ਖੜਨੀ ਹੋਵੇ ਚੈੱਕ ਪਾਸ ਕਰਾ ਕੇ ਖੜੇ।
ਠੀਕ।
ਵੀਡੀਓ ਬਣਾ ਲਈ ਡਾਕਟਰ ਦੀ ਅਸੀਂ।
ਹਾਂਜੀ, ਡਾਕਟਰ ਦੀ ਵੀਡੀਓ ਬਣੀ ਪਈ ਸਾਡੇ ਕੋਲ।
ਤੇ ਦੁੱਧ ਕਿੰਨਾ ਹੋਣਾ?
ਦੁੱਧ ਵੀਰ ਜੀ ਇਹਦੇ ਕੋਲ ਆਪਾਂ ਚੋ ਕੇ ਲਿਆਏ ਸੀ 8.5, 8 ਕਿਲੋ ਦੁੱਧ।
ਹਾਂਜੀ।
ਇਹਦੇ ਕੋਲ ਦੋ ਟਾਈਮਾਂ ਦਾ ਚੋ ਕੇ ਲਿਆਏ ਸੀ, ਪਰ ਤੁਹਾਨੂੰ ਪਤਾ ਦੋ ਵਾਰਾਂ ਦੇ ਗਾਂ ਚੈੱਕ ਹੋ ਗਈ, ਇੱਕ ਵਾਰ ਘਰ ਵਾਲਿਆਂ ਨੇ ਕਰਾਈ ਤੇ ਇੱਕ ਵਾਰ ਅਸੀਂ ਕਰਾਈ ਆ, ਤੇ ਇੱਕ ਵਾਰ ਉਹਨਾਂ ਕਰਾਈ, ਇੱਕ ਵਾਰ ਅਸੀਂ ਕਰਾਈ ਆ।
ਠੀਕ। ਹਾਂਜੀ ਹਾਂਜੀ।
ਤੇ ਹੁਣ ਵੀਰ ਜੀ 7 ਕਿਲੋ ਦੁੱਧ ਜੇ, 6 ਕਿਲੋ ਕਹਿ ਕੇ ਦਵਾਂਗੇ,
ਹਾਂਜੀ। ਅੱਛਾ। ਅੱਛਾ।
6 ਕਿਲੋ
ਭਾਵੇਂ ਦੋ ਟਾਈਮ ਚੋਲੇ, ਤਿੰਨ ਟਾਈਮ ਕੋ ਚੋਲੇ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਪੂਰੀ ਜੇ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਚਲੋ ਇਹਨੇ ਸਾਰੀਆਂ ਗਰਮੀਆਂ 'ਚ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ,
ਗਰਮੀਆਂ ਵੀਰ ਜੀ ਸਾਰੀਆਂ ਦੁੱਧ ਦੇਣਾ, ਫੇਰ ਗਾਂ ਸੂ ਪੈਣੀ।
ਤੇ ਗਾਂ ਫੇਰ ਸੂਣ ਵਾਲੀ ਆ।
ਕਾਲੀ ਜਰਸੀ ਵੀਰ ਜੀ ਗਰਮੀਆਂ ਵਾਲੀ।
ਗਰਮੀਆਂ ਗਰਮੀਆਂ ਸਾਰ ਦੂਗੀ ਵਧੀਆ।
ਹਾਂਜੀ, ਵੇਖੋ ਵੀਰ ਜੀ, ਫੇਸ ਕੁਆਲਿਟੀ ਵਿਖਾਓ, ਆਓ ਫੇਸ ਕੁਆਲਿਟੀ।
ਲੈ ਜਾਓ।
ਥੋੜਾ ਡਰਦੀ ਉਧਰਲੇ ਬੰਨੇ ਤੁਹਾਨੂੰ ਵਿਖਾਓ ਜੀ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ,
ਆਹ ਵੇਖੋ, ਇੱਧਰ ਚਵਾ ਵਿਖਾਈਏ ਵੀਰ ਜੀ, ਇਹ ਨਾ ਕੋਈ ਵੀਰ ਆਖੇ ਕਿ ਛੜਾਂ ਮਾਰਦੀ ਹੈ। ਆ ਵੇਖੋ ਵੀਰ ਜੀ, ਇੱਧਰ ਲਿਆ,
ਹੱਥ ਵਾਲਾ ਜਵਾਨੀ
ਵੇਖੋ ਚਵਾ ਕੇ ਲੱਗਾ।
ਸੀਲ ਆ ਜਿਹੜੀ। ਠੀਕ ਹੈ ਜੀ।
ਆਹ ਇਹਦਾ ਮੁੱਲ ਵੀਰ ਜੀ ਹੈ ਵੀ ਗੱਭਣ ਤੋਂ ਕੋਲੇ ਚੈੱਕ ਪਾਸ ਆ, ਮੁੱਲ ਤੁਹਾਡਾ ਹੀ ਆ ਵੀਰ ਜੀ।
ਤੇ ਕਿੰਨਾ ਇਹਦਾ ਮੁੱਲ ਫਿਰ? ਹਾਂਜੀ। ਕਿੰਨੇ ਦੀ ਦੇਣੀ ਹੈ?
ਕਰ ਦਈਏ 30,000?
ਕਰ ਦਈਏ ਕੋਈ ਮਾਨ?
ਦੱਸੋ ਤੁਸੀਂ ਅੱਜ ਦੱਸੋ।
ਆਪ ਹੀ ਕਰ ਦੋਗੇ?
28 ਦੇ ਦਈਏ?
ਜੈਸ ਨੋ ਕਰੋ, ਕਿੰਨੇ ਦੀ ਕਰਨੀ ਆ?
25 ਦੀ ਦੇ ਦਿੰਦੇ,
ਅੱਛਾ, 25,000 ਦੀ ਦੇ ਦੇ।
24,000 ਦੀ ਵੀਰ ਜੀ ਦੇ ਦਾਂਗੇ।
ਅੱਛਾ।
23 ਦੀ ਦੇ ਦਾਂਗੇ।
ਹਾਂ, ਕੋਈ ਵੀਰ ਕਸਾਈ ਨਾ ਕਰੇ, ਛੋਟ ਛੱਪਾ ਕਰ ਦਾਂਗੇ, ਛੋਟ ਛੱਪਾ
ਅੱਛਾ, 23,000 ਚੋਂ ਜਿਹੜੀ ਛੋਟ ਕਰ ਦੋ।
ਹਾਂਜੀ।
ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਗਾਂ ਜੀ?
ਇਹ ਤੋਕੜ ਜੇ।
ਇਹ ਵੀਰ ਜੀ ਤੋਕੜ ਜੇ, ਇਹ ਵੀਰ ਜੀ ਡਾਕਟਰ ਨੇ ਛੱਕ ਕੇ ਦੱਸੀ, ਆਪਾਂ ਚੈੱਕ
ਅੱਛਾ।
ਉਹਦਾ ਚੈੱਕ ਕਰਾਈ ਪਰ ਸ਼ੱਕ ਚ ਦੱਸ ਗਿਆ ਵਾ।
ਕਰਾਈ ਆ 40 ਦਿਨਾਂ ਦੀ ਹੈ ਵੀਰ ਜੀ।
ਅੱਛਾ।
ਠੰਡੀ ਸੀਲ ਜੇ ਵੀ, ਆ ਵੇਖੋ
ਉਹ ਕਹਿੰਦੇ 15 ਕੁ ਦਿਨ ਹਟ ਕੇ ਚੈੱਕ ਕਰਾਇਓ।
ਠੀਕ ਹੈ।
ਠੰਡੀ ਸੀਲ ਜੇ, ਹਾਂਜੀ, ਇਹਦੇ ਕੋਲ ਦੁੱਧ ਵੀਰ ਜੀ 6 ਕਿਲੋ ਜੀ, ਪੱਕਾ ਦੁੱਧ 6 ਕਿਲੋ, 2 ਟਾਈਮ ਚੋਲੇ, 4 ਟਾਈਮ ਚੋਲੇ, 6 ਕਿਲੋ ਦੁੱਧ ਹੈ ਵੀਰ ਜੀ।
ਚਲੋ ਤੋਰੋ ਇਹਨਾਂ। ਹੈਗਾ ਪੱਕਾ ਦੁੱਧ? ਠੀਕ ਹੈ,
ਥਣ ਵੇਖੋ ਲੱਗਾ, ਥਣ ਵਿਖਾਓ ਵੀਰ ਜੀ, ਵੇਖੋ ਥਣ।
ਤੋਰ ਦੋ ਫਿਰ ਇਹਨਾਂ। ਬਾਕੀ ਇਹ ਆ ਵੀ ਚਲੋ
ਥਣ ਹੈ ਵੀਰ ਜੀ ਸਾਰੀਆਂ ਹੀ ਗਰਮੀਆਂ ਵਾਲੀਆਂ,
ਕ੍ਰੋਸ 'ਚ ਆ,
ਕਰਾਓ ਧਿਆਨ।
ਕਰੋਸ ਆ ਗਰਮੀ ਵਾਲੀਆਂ ਸਾਰੀਆਂ।
ਸੰਘਣਾ ਦੁੱਧ ਹੁੰਦਾ ਵਾ ਜਦੋਂ ਗਾਂ ਤੋਕੜ ਹੋ ਜਾਂਦੀ ਆ, ਤੇ ਚਲੋ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰ ਗੁਜ਼ਾਰਾ ਕਰਨ ਵਾਲੇ ਵੀ ਹੁੰਦੇ ਆ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ ਵਾ।
ਪ੍ਰਿੰਟ ਚੰਗਾ ਹੈ ਵੀਰ ਜੀ।
ਤੇ ਇਹ ਆ ਭਾਵੇਂ ਜ਼ਿਆਦਾ ਮੁੱਲ ਵਾਲੀ ਆ, ਭਾਵੇਂ ਥੋੜੇ ਮੁੱਲ ਵਾਲੀ ਆ, ਆਪਣਾ ਪਸ਼ੂ ਵੇਖ ਕੇ ਚਵਾਈ ਕਰਕੇ ਖੜਿਆ ਕਰੋ।
ਹਰਪ੍ਰੀਤ ਵੀਰ ਜੀ ਬਾਜ਼ਾਰ ਬੜਾ ਚੱਲਣ ਡਿਆ ਬਾਹਰ, ਡੰਗਰ ਹੀ ਨਹੀਂ ਲੱਭਣ ਡਿਆ।
ਹਾਂਜੀ ਹਾਂਜੀ।
4 ਗਾਵਾਂ ਸੀ, ਮੈਂ ਨਾ ਹਿਸਾਬ ਕਰ ਲਓ, ਚਵਾਂ ਚੋਂ ਆ ਵੀ ਵਿਕਣ ਡੀਆਂ ਗਾਵਾਂ ਤੇ ਬੜੀਆਂ ਔਖੀਆਂ ਖਿਲਾਰੀਆਂ, ਤੁਹਾਨੂੰ ਟਾਈਮ ਦਿੱਤਾ ਇਸ ਕਰਕੇ।
ਅੱਛਾ, ਠੀਕ ਹੈ।
ਹਾਂਜੀ, ਡੰਗਰ ਨਹੀਂ ਹੈਗਾ ਬਾਹਰ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ, ਮੁੱਲ ਤੇ ਵੀਰ ਹੁਣ ਬਾਹਰ ਲੋਕ ਕਰਨ ਦੇ 20-20 ਹਜ਼ਾਰ ਵੀ,
ਹਾਂਜੀ।
7-7 ਕਿਲੋ ਵਾਲੀਆਂ।
ਮੁੱਲ ਵੀਰ ਜੀ 16,000 ਜੇ।
ਅੱਛਾ, 15 ਦੇ ਦਈਏ?
ਤੁਸੀਂ ਦੱਸੋ ਕਿੰਨੇ ਦੇ ਦੇ? ਨਹੀਂ ਵੀਰ ਜੀ, 15,000 ਦੀ ਨਹੀਂ ਦੇਣੀ, 14 ਦੀ ਵੀ ਨਹੀਂ ਦੇਣੀ,
14 ਦੀ?
12 ਦੀ।
13 ਦੀ?
12,000 ਦੀ ਵੀਰ ਜੀ ਦੇਣੀ, ਚੋਂ ਛੋੜ ਹੀ ਕਰਨੀ 500 ਰੁਪਈਆ ਆਪਣੀ ਮਰਜ਼ੀ।
ਅੱਛਾ,
ਹਾਂਜੀ,
ਹਾਂ,
ਠੀਕ ਹੈ ਜੀ,
12,000 ਦੀ ਦੇਣੀ, ਆਪਣੀ ਮਰਜ਼ੀ ਦੀ ਛੋੜ ਛੱਪਾ ਕਰਾਂਗੇ।
ਠੀਕ ਆ।
ਕਸਾਈ ਨਾ ਕਰੇ ਵੀਰ, ਬਾਹਰ ਹੈ ਨਹੀਂ ਜੇ ਵੀਰ ਜੀ ਡੰਗਰ।
ਨਾ ਥਣ ਵੇਖੋ ਲੱਗਾ।
ਤੇ ਆਹ ਜਿਹੜੀ ਗਾਂ ਜੇ ਹੁਣ?
ਇਹ ਵੀਰ ਜੀ ਹੁਣੇ ਆਈ ਜੇ।
ਅੱਛਾ, ਇਹ ਹੁਣੇ ਆਈ ਹੈ।
ਕੋਈ ਕਢਿਆਣਾ ਨਹੀਂ ਅਜੇ, ਉਸੇ ਨੱਥ ਤੇ ਇਸ ਤਰ੍ਹਾਂ ਪਈ ਆ।
ਹਾਂਜੀ, ਪਹਿਲਾ ਸੂਆ ਜੇ, ਉਹ ਨੱਥ ਤੇ ਵੇਲੋ ਜੀ ਉਸੇ ਆਈ ਐ, ਕੋਈ ਠੰਡੀ ਸੀਲ ਜੇ ਪੂਰੀ ਵੀਰ ਜੀ। ਆ ਵੇਖੋ ਉਹਨਾਂ ਚੋਲੀ ਵੀਰ ਜੀ, ਚਵਾ ਵੇਖੋ ਲੱਗਾ ਸਰ ਵੀਰ ਜੀ, ਇੱਕ ਥਾਂ 'ਚ ਧਾਰਾਂ ਘੱਟ ਜੇ ਇਹਦੇ।
ਉਹਨਾਂ ਚੋਲੀ ਜਾਂਦੇ ਆ
ਠੀਕ ਹੈ,
ਹਾਂਜੀ,
ਹੁਣ ਤੇ ਚੋਈ।
ਚੋਈ ਵੀਰ ਜੀ, ਉਹਨਾਂ ਚੋਈ ਘੱਲੀ ਨੁੱਚੜੀ ਪੂਰੀ।
ਨੁੱਚੜੀ।
ਠੀਕ ਹੈ, ਤੇ ਤੋਰੋ ਫਿਰ ਇਹਨੂੰ।
4 ਕਿਲੋ ਵੀਰ ਜੀ ਦੁੱਧ ਜੇ, ਦੁੱਧ ਵੀਰ ਜੀ 4 ਕਿਲੋ ਜੇ, ਜੰਮੀ ਪਲੀ ਪੂਰੀ ਜੇ ਵੀਰ ਜੀ। ਦੇਖੋ ਵੈੜ, ਮੋਟੇ ਡੇਲੇ ਵਾਲੀ ਵੈੜ ਜੇ, ਜੰਮੀ ਪਲੀ ਫੁੱਲ,
ਫੁੱਲ ਰਾਜੀ।
ਵਜਨ ਚ ਬੜੀ ਹੱਥ ਵੀਰ ਜੀ,
ਬਾਕੀ ਚਲੋ ਇਹ ਆ ਵੀ ਜੇ ਇਹੋ ਜਿਹੀ ਵੈੜ ਕਿਤੇ ਗਾਂ ਤਿਆਰ ਹੋ ਜਾਂਦੀ ਹੈ ਤੇ ਨਾਲ ਚੰਗੀ ਰਕਮ ਜੋੜ ਜਾਂਦੀ ਹੈ।
ਤੇ ਵੀਰ ਜੀ ਚੰਗੇ ਰੁਪਈਆਂ ਦੀ ਆ। ਹਾਂਜੀ, ਚੋ ਕੇ ਆਈ ਵੀਰ ਜੀ, ਕੋਈ ਸ਼ਾਮਾਂ ਨੂੰ ਆਈਏ ਆਪਣੀ ਤਸੱਲੀ ਕਰਕੇ ਲੈ ਜੇ।
ਦੋ ਟਾਈਮ ਕੋ ਚਵਾਵੇ।
4 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਉਤਰਾ ਹੈਗਾ।
3 ਕਿਲੋ ਦੇ ਵੀਰ ਜੀ ਭੇਜਾਂਗੇ, ਦੁੱਧ 4 ਕਿਲੋ ਹੋਊਗਾ, 3 ਕਿਲੋ ਕਹਿ ਕੇ ਦੇਣੀ ਆ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਆ ਜੰਮੀ ਪਲੀ ਬੜੀ ਏ, ਨਸਲ ਜਾਤ ਵੀ ਬੜੀ ਆ।
ਹਾਂਜੀ,
ਦੇ ਦਈਏ 12,000 ਦੀ,
ਜੱਸ ਨਾ ਕਰੋ, ਕਿੰਨੇ ਦੀ ਕਰਨੀ ਹੈ?
ਜਸ ਨੂੰ 10,000 ਦੀ।
ਅੱਛਾ, 10,000 ਦੀ।
ਹਾਂਜੀ, ਛੋਟ ਕਰ ਦਾਂਗੇ,
ਠੀਕ ਹੈ ਜੀ।
ਛੋੜ ਕਰ ਦਾਂਗੇ।
ਛੋਟ ਕਰ ਦਾਂਗੇ ਵੀਰ ਜੀ।
ਤੇ ਬਾਕੀ ਚਲੋ
ਇਹ ਵੀ ਬਣੀ ਆ, ਇਹ ਵੀ ਕੋਈ ਚੱਕਣਾ।
ਵੀਰ ਜੀ ਇਹ ਵੀ ਬਣੀ ਹੈਗੀ ਆ, ਪਰ ਆਪਾਂ ਕਹਿ ਨਹੀਂ ਸਕਦੇ ਆਪਣੀ ਵੀਰ ਜੀ ਜਿਹੜੀ ਗੱਭਣ ਆ, ਦੋਵਾਂ ਦਿਨਾਂ ਦੀ ਸਾਡੀ ਗਾਰੰਟੀ ਆ।
ਹਾਂਜੀ। ਅੱਛਾ, 2 ਦਿਨਾਂ ਦੀ।
ਦੋਵਾਂ ਦਿਨਾਂ ਤੱਕ ਸਾਨੂੰ ਦੱਸ ਦੇ ਜੇ ਕਿਸੇ ਨੇ ਆਨਲਾਈਨ ਖੜਨੀ ਹੋਵੇ, ਅੱਵਲ ਤੇ ਆਪਣਾ ਡਾਕਟਰ ਲੈ ਕੇ ਆਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਪਣਾ ਡਾਕਟਰ ਲੈ ਆਵੇ।
ਹਾਂਜੀ।
ਤੇ ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਹੀ ਖੜੋ ਜੀ।
ਹਾਂਜੀ।